ਹਰਦੇਵ ਸਿੰਘ ਸਾਡੇ ਮਹਿਕਮੇ punjab ਪੁਲਿਸ ਦੇ ਵਿੱਚ ਮੁਲਾਜ਼ਮ ਆ। ਉਹਦੀ ਜਿਹੜੀ ਆਪਣੇ ਗੁਆਂਢੀ ਦੇ ਨਾਲ Jasbir Singh ਦੇ ਨਾਲ ਕਿਸੇ ਗੱਲੋਂ ਕਹਾ ਸੁਣੀ ਹੋਈ ਸੀ ਕੱਲ੍ਹ, ਤੇ ਅੱਜ ਫੇਰ ਉਹਨਾਂ ਜਿਹੜੇ ਵਾ ਵੀ ਗੁੱਸੇ ਤੈਸ਼ ਦੇ ਵਿੱਚ ਆ ਕੇ ਆਪਣੀ ਬਾਰਾਂ ਬੋਰ ਦੇ ਰਾਈਫਲ ਦੇ ਦੋ ਫਾਇਰ ਉਹਨੂੰ ਜਿਹੜੇ ਆ ਲਾਗੋਂ ਮਾਰੇ ਆ, ਤੇ ਜਿਹਦੇ ਲੱਗਣ ਕਰਕੇ ਉਹ ਇੰਜਰ ਹੋ ਗਿਆ ਤੇ ਜਿਹਨੂੰ ਹਸਪੀਟਲ ਲੈ ਕੇ ਗਏ।
ਨਹੀਂ, ਉਹ ਸਰਕਾਰੀ ਰਿਵਾਲਵਰ ਸੀ ਜਾਂ ਪ੍ਰਾਈਵੇਟ?
ਨਹੀਂ ਜੀ, ਪ੍ਰਾਈ ਆਪਣੀ ਜਿਹੜੀ ਆ ਉਹਦਾ ਲਾਇਸੈਂਸ ਹੀ ਵੈਪਨ ਇਹਦੇ ਨਾਲ ਹੀ ਆ ਬਾਰਾਂ ਬੋਰ ਦੀ।
ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕਿੱਦਾਂ ਸੀਗਾ?
ਰਾਈਫਲ ਬਰਾਮਦ ਕਰ ਲਈ?
ਹਾਂਜੀ,
ਰਾਈਫਲ ਬਰਾਮਦ ਕਰ ਲਈ ਮੌਕੇ ਤੋਂ?
ਨਹੀਂ, ਕੋਈ ਪੁਰਾਣੀ ਰੰਜਿਸ਼ ਸੀਗੀ?
ਰਾਈਫਲ ਬਰਾਮਦ ਹੋ ਗਈ ਸਰ?
ਨਹੀਂ, ਇਹਨਾਂ ਦਾ ਕੋਈ ਆਪਸ ਵਿੱਚ ਕੋਈ ਝਗੜਾ ਹੈਗਾ ਸੀ ਜਿਹੜਾ ਵੀ ਗੁਆਂਢ ਰਹਿੰਦੇ ਸੀ।
ਹੂੰ।
ਅਹ ਰਾਈਫਲ ਬਰਾਮਦ ਹੋ ਗਈ, ਉਹਨੂੰ ਰਾਉਂਡ ਅਪ ਕਰ ਲਿਆ ਜਿਹਨੇ ਗੋਲੀ ਚਲਾਈ ਮੁਲਾਜ਼ਮ ਆਪਣੇ ਨੂੰ?
ਨਹੀਂ, ਹਜੇ ਕੋਈ ਹਜੇ ਕੁਛ ਨਹੀਂ ਹੈਗਾ, ਹਜੇ ਉਹ ਜਿਹੜਾ ਕੋਈ ਇੱਥੋਂ ਘਰੋਂ ਭੱਜ ਗਿਆ ਹੋਵੇ।
ਤੇ ਜਿਨ੍ਹਾਂ ਦੇ Jasbir Singh ਦੀ ਗੋਲੀ ਵੱਜੀ, ਉਹ ਕਿਸ ਤਰ੍ਹਾਂ ਸੀਰੀਅਸ ਹੈ ਜਾਂ ਉਹਦਾ ਗੰਭੀਰ ਹੈ?
ਸੀਰੀਅਸ ਨੇ, ਉਹਨਾਂ ਨੂੰ ਹਸਪੀਟਲ ਜਲੰਧਰ ਹਸਪੀਟਲ ਰੈਫਰ ਕਰਤਾ ਹੈਗਾ, ਜਲੰਧਰ ਹਸਪੀਟਲ ਲੈ ਕੇ ਜਾ ਰਹੇ।
ਹਜੇ ਤੱਕ ਠੀਕ ਠਾਕ ਹੈ?
ਹਾਂ, ਠੀਕ ਹੈ, ਸੀਰੀਅਸ ਨਹੀਂ ਜ਼ਿਆਦਾ, ਲੈ ਕੇ ਜਾ ਰਹੇ ਨੇ ਉਹਨਾਂ ਨੂੰ।
ਨਹੀਂ ਨਹੀਂ, ਸੀਰੀਅਸ ਆ ਜ਼ਿਆਦਾ ਪ੍ਰੋਬਲਮ, ਫੇਫੜਿਆਂ 'ਚ ਲੱਗੀ ਹੋਈ ਹੈ ਗੋਲੀ, ਫੇਫੜੇ 'ਚ ਗੋਲੀ ਆਰ ਪਾਰ ਹੋ ਗਈ ਆ।
ਹਾਂਜੀ,
ਠੀਕ ਹੈ ਜੀ। ਤੇ ਦੋਸ਼ੀ ਨੂੰ ਹਜੇ ਕਬਜ਼ੇ 'ਚ ਨਹੀਂ ਲਿਆ?
ਨਹੀਂ, ਦੋਸ਼ੀ ਜਿਹੜਾ ਘਰੋਂ ਭੱਜ ਗਿਆ ਸੀ ਸਾਡੇ ਆਉਣ ਤੋਂ ਪਹਿਲਾਂ, ਪੁਲਿਸ ਪਾਸੇ।
ਫਰਾਰ।
ਠੀਕ ਹੈ, ਪੁਲਿਸ ਤਫਤੀਸ਼ ਕਰ ਰਹੀ ਹੈ, ਕੋਈ ਅਫਸਰ ਆ ਰਿਹਾ ਆਪਣੇ?
ਹਾਂ, ਅਸੀਂ ਐਫ I R ਦਰਜ ਅਸੀਂ ਐਫ I R register ਕਰ ਰਹੇ ਹਾਂ। ਐਫ I R register ਕਰਕੇ ਜੋ ਵੀ ਅਗਲੀ ਤਫਤੀਸ਼ ਉਹ ਮੁਕੰਮਲ ਕਰਾਂਗੇ।
ਵੀਰੋ, ਕੀ ਕਰਾਂ, ਮੈਨੂੰ ਕੁਛ ਨਹੀਂ ਸੋਚਦਾ, ਸਾਨੂੰ ਕਿਤੇ ਗੱਲਾਂ ਆਉਂਦੀਆਂ ਵਾ। ਮੈਨੂੰ ਉਹ ਸੀਨ ਚੇਤੇ ਆਉਣ ਡਿਆ ਜਿੱਦਾਂ ਮਾਰ ਕੇ ਗੋਲੀਆਂ ਬੱਕਰੇ ਵਾਂਗੂ ਢਾਹ ਲਿਆ।
ਪੁਲਿਸ ਮੁਲਾਜ਼ਮ ਨੇ ਕਿੰਨੀਆਂ ਗੋਲੀਆਂ ਚਲਾਈਆਂ ਜੀ?
ਹਾਏ ਹੈ, ਉਹਨੇ ਥਾਣੇਦਾਰ ਨੇ ਛੇ ਸੱਤ ਚਲਾਈਆਂ, ਕੁਛ ਆਪਦੇ ਗੇਟਾਂ 'ਚ ਮਾਰੀ ਗਿਆ, ਦੋ ਤਿੰਨ ਮੇਰੇ ਵੀਰ ਦੇ ਮਾਰਤੀਆਂ, ਲੰਮੇ ਪੈ ਪਹਿਲਾਂ ਖੜੇ ਤੇ
ਕਿੰਨੀਆਂ ਗੋਲੀਆਂ ਚਲਾਈਆਂ ਉਹਨੇ? ਹਾਂਜੀ।
ਬਾਜੀ ਦੋ ਤਿੰਨ ਗਈਆਂ, ਉਹ ਤੇ ਖਰੇ ਸਾਰੇ ਉਹਦੇ ਹੀ ਮਾਰਦਾ ਸੀ ਬਾਜੀ ਉਹਦੇ ਗਈਆਂ।
ਮਾਰ ਗਿਆ। ਉਹ ਤੇ ਉਹ ਸਾਰੀਆਂ ਉਹਦੇ ਹੀ ਮਾਰਦਾ ਸੀ। ਦੋ ਤਿੰਨ ਆਪਦੇ ਗੇਟ 'ਚ ਵੱਜੀਆਂ, ਜਿੱਥੇ ਉਹਦੇ ਬੂਹੇ 'ਚ ਡਿੱਗ ਪਿਆ ਖਾਲੀ ਹੱਥ ਤੇ। ਇੱਥੇ ਅਸੀਂ ਅੰਦਰੋਂ ਬਾਹਰ ਨਿਕਲੇ, ਪਹਿਲਾਂ ਬੋਰਾ ਗੰਦਾ ਨਾਲੀ 'ਚੋਂ ਸੱਟ ਕੇ ਮੇਰੇ ਬੂਹਿਆਂ 'ਚ ਮਾਰਿਆ। ਮੈਂ ਕਿਹਾ ਗੰਦਾ ਨਾਲਾ 'ਚ ਬੋਰਾ ਕੀ ਪਤਾ ਕਿਹਦਾ ਉੱਠ ਕੇ ਆ ਗਿਆ ਸਾਡੇ ਬੂਹਿਆਂ 'ਚ ਸੱਟਦਾ ਲੈਂਦਾ ਦਿੰਦਾ।
ਜਨਾਨੀਆਂ ਨਾਲ ਪਹਿਲਾਂ ਲੜਾਈਆਂ ਲੈਂਦਾ।
ਉਹ ਕਹਿੰਦਾ ਵੀ ਆਪਣੇ ਕੀ ਨਾਮ ਆ, ਤੁਸੀਂ ਮਾ- ਇਹ ਬੋਲਿਓ ਨਾ, ਕਹਿੰਦਾ ਭਰਜਾਈ। ਜਦੋਂ ਉਹਨੇ ਕਿਹਾ ਬੋਲਿਓ ਨਾ, ਉਹਨੇ
ਉਹ ਕਹਿੰਦਾ ਬੋਲਿਓ ਨਾ ਤਾਂ ਉਹਨੇ ਗੋਲੀਆਂ ਮਾਰ ਕੇ।
ਉਹਨੇ ਗੋਲੀਆਂ ਮਾਰਤੀਆਂ ਨੇ।
ਤੇ ਕੀ ਸੀ, ਰਿਵਾਲਵਰ ਸੀ ਜਾਂ ਬੰਦੂਕ ਸੀ?
ਸਾਡੇ ਬੰਦੇ ਕਿਸੇ ਨਾਲ ਲੜ ਕੇ ਨਹੀਂ ਰਾਜੀ। ਉਹ ਕਹਿੰਦੇ ਲੜਾਈ 'ਚ ਨਹੀਂ ਕੋਈ ਫਾਇਦਾ, ਲੜਾਈ 'ਚ ਨਹੀਂ।
ਉਹ ਉਹ ਰਾਈਫਲ ਵਾ ਲੰਬੀ ਆਵੇ, ਘਰੇ ਹੀ ਰੱਖ ਗਿਆ, ਮੁੜ ਕੇ ਉਹ ਪਿੱਛੋਂ ਵੀ ਉੱਤਰ ਗਿਆ ਵਾ।
ਲੰਬੀ।
ਪਿੱਛੋਂ ਦੀ ਉੱਤਰ ਕੇ ਮੰਡ 'ਚ ਭੱਜ ਗਿਆ, ਲੋਕੀ ਦੱਸਦੇ ਸਾਰੇ, ਕਹਿੰਦੇ ਮੰਡ ਨੂੰ ਜਾਂਦਾ ਸੀ।
ਹੈ
ਮੜ ਦੌੜ
ਮਾਵਾਂ ਧੀਆਂ ਲਲਕਾਰ ਕੇ ਚਲੀਆਂ ਗਈਆਂ ਉਹ ਵੀ ਹੈ ਨਿਕਲ ਗਈਆਂ।
ਮਾਵਾਂ ਦੀ ਸਕੂਟਰੀ ਲੈ ਕੇ ਡਿਪਟੀਆਂ ਦੀ, ਉਹ ਡਿਪਟੀਆਂ ਦੀ ਸਕੂਟਰੀ ਲੈ ਕੇ ਚਲ ਗਈਆਂ। ਹਾਂ,
ਤੇ ਬਹਿਸਬਾਜ਼ੀ ਕਿਸ ਗੱਲ ਤੋਂ ਹੋਈ ਵੈਸੇ?
ਆ ਇਹਨਾਂ ਤੇ ਆ ਪੈੜ ਤੋਂ।
ਆ ਭੈਣ ਕਹਿੰਦੇ ਕਿਉਂ ਕੀਤੀ ਰਾਜ?
ਅੱਛਾ, ਪੈੜ ਤੋਂ।
ਕਹਿੰਦਾ ਪੈੜ ਤੇ ਕੀਤੀ ਮੇਰੀ ਗੱਡੀ ਨਹੀਂ ਲੰਘਦੀ, ਤੇ ਤਿੰਨ ਗੇੜੇ ਚਾਰ ਗੇੜਿਆਂ ਚ ਗੱਡੀ ਲਿਆ ਵੀ ਆ, ਲਿਆਇਆ ਵੀ ਆ, ਭਾਵੇਂ ਕੈਮਰੇ ਚ ਚੈੱਕ ਕਰ ਲਓ।
ਕਹਿੰਦਾ ਹੁੰਦਾ ਸੀਗਾ ਮੈਂ ਥਾਣੇਦਾਰ ਵਾਂ।
ਕੱਲ ਪੈੜ ਤੋਂ ਬੰਦਾ ਸਿੱਟ ਦੇਣ ਲੱਗਾ ਸੀ।
ਹਾਂ, ਮੈਂ ਥਾਣੇਦਾਰ ਵਾਂ ਕਹਿੰਦਾ ਸੀ।
ਹਾਂ, ਆ ਪਾਣੀ ਦੇ, ਪਾਣੀ ਦੇ ਦੋ ਭੈਣ।
ਹਾਂ, ਮੈਂ ਸੁੱਤਾ ਰਿਹਾ ਪਾਣੀ ਦਾ ਨਹੀਂ।
ਤੁਹਾਡਾ ਭਰਾ ਲੱਗਦਾ ਸੀ?
ਮੇਰਾ ਮੇਰਾ ਦੇਰ ਵਾ, ਆਈ ਵੱਡੀਆਂ ਵਾ ਦੋਨੇ।
ਕਹਿੰਦਾ ਸੀ ਮੈਂ ਥਾਣੇਦਾਰ ਵਾਂ, ਮੈਂ ਵੇਖਿਓ ਕਿੱਦਾਂ ਤੁਹਾਨੂੰ ਏਦਾਂ ਤੋਂ ਨਿਆਣਾ ਤਾਂ ਐ ਨਾ ਕੀਤਾ। ਇਸੇ ਗੱਲਾਂ ਕਰਕੇ ਗਿਆ ਏ।
ਕੱਲ ਪੈੜ ਤੋਂ ਬੰਦਾ ਮਿਸਤਰੀ ਸਿੱਟ ਦੇਣ ਲੱਗਾ, ਤੇ ਮੈਂ ਕਿਹਾ, ਹਾਏ ਹਾਏ, ਇਹਨੇ ਖਰੇ ਨੌਕਰੀ ਤੋਂ ਲੱਥਣਾ ਵਾ, ਇਹਨੂੰ ਰੱਬ ਨਹੀਂ ਯਾਦ, ਅੱਜ ਸਾਡੇ ਹੀ ਚਲਾਤੀਆਂ। ਕੱਲ ਬੰਦਾ ਡਿੱਗ ਜਾਂਦਾ ਤੇ ਚੱਲ ਸਗੋਂ ਕੰਮ ਨਿਬੜਦਾ।
ਕੱਲ ਬੰਦਾ ਵਿਚਾਰਾ ਖਰੇ ਕਿੱਦਾਂ ਲੇਬਰ ਵਾਲਾ ਬਚਿਆ।
ਹਾਏ।
ਕਪੂਰਥਲਾ ਤੋਂ ਸਾਜਨ ਖੋਸਲਾ ਤੇ ਨਰੇਸ਼ ਖੋਸਲਾ ਦੀ ਰਿਪੋਰਟ।